ਸੋ ਘੱਗਰ ਦਾ ਅੱਜ ਖਨੌਰੀ ਪਹੁੰਚੇ ਨੇ ਫਲੱਡ ਕੰਟਰੋਲ ਰੂਮ ਤੇ, ਸੋ ਉਹਨਾਂ ਨਾਲ ਕਰਦੇ ਹਾਂ ਗੱਲ, ਕਿਉਂਕਿ ਅਫਵਾਹਾਂ ਤੋਂ ਆਪਾਂ ਨੂੰ ਬਹੁਤ ਜ਼ਿਆਦਾ ਪਤਾ ਲੱਗ ਹੀ ਰਿਹਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਣ ਵਾਲਾ ਹੈ। ਸੋ ਸਾਰੀਆਂ ਅਫਵਾਹਾਂ ਨੂੰ ਛੱਡਦੇ ਹੋਏ, ਅ, ਪਿੱਛੇ ਕਰਦੇ ਹੋਏ, ਸੋ ਉਹਨਾਂ ਨੂੰ ਪੁੱਛਣੇ ਆ, ਸੋ ਅੱਜ ਦੇ ਹਾਲਾਤ ਕੀ ਨੇ, ਲੋਕਾਂ ਨੂੰ ਆਪਾਂ ਡਰ ਤੋਂ ਕਿਵੇਂ ਕੱਢ ਸਕਣੇ ਆ, ਗੱਲਾਂ ਸੱਚੀਆਂ ਨੇ ਜਾਂ ਝੂਠੀਆਂ ਨੇ। ਹਾਂਜੀ ਮੰਤਰੀ ਸਾਹਿਬ, ਤੋਂ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅ, ਦੇਖੋ, ਅੱਜ ਅਸੀਂ ਅ, ਖਨੌਰੀ ਜਿਹੜਾ ਹੈੱਡਵਰਕਸ ਆ ਉੱਥੇ ਪਹੁੰਚੇ ਆ। ਮੇਰੇ ਨਾਲ ਅ, ਮਾਨਯੋਗ ਡਿਪਟੀ ਕਮਿਸ਼ਨਰ ਸੰਗਰੂਰ ਨੇਗੇ। ਸੋ ਸਥਿਤੀ ਦਾ ਜਾਇਜ਼ਾ ਲੈਣ ਲਈ ਆਇਆ ਕਿ ਸਾਰੇ ਅਫਸਰ ਸਾਹਿਬਾਨ ਬੁਲਾਏ ਨੇਗੇ ਕਿ ਪਾਣੀ ਦਾ ਘੱਗਰ ਦਾ ਲੈਵਲ ਜਿਹੜਾ ਉਹ ਕਿਸ ਤੇ ਚੱਲ ਰਿਹਾ।
ਜੀ ਜੀ
ਘੱਗਰ ਦਾ ਲੈਵਲ ਜਿਹੜਾ ਉਹ ਫਿਲਹਾਲ ਕੰਟਰੋਲ ਆ, ਅ, ਸੱਤ ਸੌ ਤਰਤਾਲੀ ਪੁਆਇੰਟ ਸੱਤ ਤੇ ਹੈਗਾ, ਡੇਂਜਰ ਲੈਵਲ ਤੋਂ ਕਾਫੀ ਥੱਲੇ ਹੈਗਾ।
ਜੀ।
ਸੋ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਆਸ਼ਾ ਹੈਗੀ ਕਿ ਪ- ਜਿਉਂ-ਜਿਉਂ ਮੀਂਹ ਘਟੀ ਜਾਊਗਾ, ਪਾਣੀ ਹੋਰ ਥੱਲੇ ਜਾਈ ਜਾਊਗਾ। ਸੋ ਸਾਰੀ ਜਗ੍ਹਾ ਤੇ ਜਿੱਥੇ ਜਿੱਥੇ ਪਹਿਲਾਂ ਬਰੀਚਸ ਹੋਈਆਂ ਸੀਗੀਆਂ, ਲਾਸਟ ਟਾਈਮ ਦੇ ਉੱਤੇ ਟੁੱਟਿਆ ਸੀ ਘੱਗਰ, ਉੱਥੇ ਜਿਹੜਾ ਅਸੀਂ ਉਹਨੂੰ ਹੋਰ ਤਕੜਾ ਕਰ ਦਿੱਤਾ ਗਿਆ, ਉਹਨੂੰ ਹੋਰ ਸਟਰੈਂਥਨਿੰਗ ਕਰ ਦਿੱਤਾ ਗਿਆ ਔਰ ਵਾਧੂ ਦੋ ਲੱਖ ਬੈਗ ਜਿਹੜੇ ਨੇਗੇ ਭਰਾ ਕੇ ਮਿੱਟੀ ਦੇ, ਉਹ ਵੀ ਰੱਖੇ ਗਏ ਨੇ। ਇੱਕ ਲੱਖ ਬੈਗ ਆਲਰੇਡੀ ਸੀਗਾ, ਦੋ ਲੱਖ ਬੈਗ ਹੋਰ ਰੱਖੇ ਹੋਏ ਨੇਗੇ ਤਾਂ ਕਿ ਕਿਤੋਂ ਵੀ ਬਰੀਚ ਨਾ ਆ ਸਕੇ। ਸੋ ਬਿਲਕੁਲ ਮੈਨੂੰ ਇਹ ਲੱਗਦਾ ਕਿ ਆਮ ਤੌਰ ਤੇ ਬਰੀਚ ਜਿਹੜੀ ਆ ਉਹ ਸੱਤ ਸੌ ਸੰਤਾਲੀ ਜਾਂ ਅੜਤਾਲੀ ਪੁਆਇੰਟ ਤੇ ਆਉਂਦੀ ਸੀ, ਇਸ ਵਾਰ ਸੱਤ ਸੌ ਪੰਜਾਹ ਦਾ ਅ, ਪੰਜਾਹ ਤੱਕ ਦੇ ਅਸੀਂ ਪ੍ਰਬੰਧ ਕੀਤੇ ਨੇ ਕਿ ਜੇ ਸੱਤ ਸੌ ਪੰਜਾਹ ਫਿਟ ਲੈਵਲ ਦਾ ਪਾਣੀ ਆ ਜੇ ਤਾਂ ਵੀ ਜਿਹੜਾ ਉਹ ਬਰੀਚ ਨਾ ਹੋਵੇ। ਸੋ ਸਰਕਾਰ ਪੂਰੀ ਮੁਸਤੈਦੀ ਦੇ ਉੱਤੇ ਆ, ਸਾਰੇ ਅਫਸਰ ਸਾਹਿਬਾਨ, ਖੁਦ ਮੈਂ, ਪੰਜਾਬ ਸਰਕਾਰ, ਸਾਰੇ ਕੈਬਨਿਟ ਮੰਤਰੀ ਉਹ ਬਿਲਕੁਲ ਲੋਕਾਂ ਦੇ ਵਿਚਕਾਰ ਨੇ ਕਿ ਕੋਈ ਪੈਨਿਕ ਹੋਣ ਦੀ ਲੋੜ ਨਹੀਂ। ਪ੍ਰਸ਼ਾਸਨ ਬਿਲਕੁਲ ਪੱਬਾਂ ਦੇ ਭਾਰ ਹੈਗਾ, ਸਾਰੇ ਅਫਸਰ ਸਾਹਿਬਾਨ ਪੱਬਾਂ ਦੇ ਭਾਰ ਨੇ ਸਾਡੇ, ਚਾਹੇ ਉਹ ਅ, ਪੰਜਾਬ ਪੁਲਿਸ ਆ, ਸਿਵਲ ਪ੍ਰਸ਼ਾਸਨ ਆ, ਸਾਰੇ ਜਣੇ ਇੱਕਦਮ ਪੂਰੀ ਮੁਸਤੈਦੀ ਦੇ ਨਾਲ ਕੰਮ ਕਰ ਰਹੇ ਨੇ ਕਿ ਜਿੱਥੇ ਵੀ ਕਿਤੇ ਪਾਣੀ ਆਉਂਦਾ ਅਲਰਟ ਉਸੇ ਸਮੇਂ ਅਸੀਂ ਆਪਣੇ ਅਫਸਰ ਸਾਹਿਬਾਨ ਨੂੰ ਭੇਜਿਆ। ਅੱਜ ਛੋਟੀ ਜਿਹੀ ਘਟਨਾ ਵਾਪਰੀ ਸੀ, ਇਮੀਡੀਏਟਲੀ ਵਿਦਇਨ ਪੰਜ ਮਿੰਟਸ ਅਫਸਰ ਉੱਥੇ ਪਹੁੰਚ ਗਏ ਤਾਂ ਕਿ ਲੋਕਾਂ 'ਚ ਪੈਨਿਕ ਨਾ ਹੋਵੇ। ਪਰ ਲੇਕਿਨ ਮੇਰੀ ਲੋਕਾਂ ਨੂੰ ਸਲਾਹ ਹੈ ਕਿ ਆਪਣੇ ਪਸ਼ੂਆਂ ਨੂੰ ਬਚਾਉਣ ਦੇ ਲਈ ਥੋੜ੍ਹਾ ਉਹਨਾਂ ਨੂੰ ਉੱਚੇ ਜਗ੍ਹਾ ਤੇ ਲੈ ਕੇ ਜਾਓ।
ਜੀ।
ਜੇ ਕੋਈ ਕਿਸੇ ਨੂੰ ਲੋੜ ਆ, ਪ੍ਰਬੰਧ ਕਿਸੇ ਵੀ ਚੀਜ਼ ਦੀ ਲੋੜ ਆ, ਤਾਂ ਤੁਰੰਤ ਆਪਣੇ ਸਰਪੰਚ ਨੂੰ ਸੰਪਰਕ ਕਰਨ। ਸਰਪੰਚ ਸਾਹਿਬਾਨ ਨੂੰ ਬੇਨਤੀ ਹੈ ਕਿ ਬੀਡੀਪੀਓ ਸਾਹਿਬ ਨਾਲ ਕਰਨ, ਐਸਡੀਓ ਸਾਹਿਬਾਨ ਨਾਲ ਕਰਨ, ਐਸਐਚਓ ਸਾਹਿਬਾਨ ਦੇ ਨਾਲ ਕਰਨ, ਕਿਸੇ ਵੀ ਅਫਸਰ ਸਾਹਿਬਾਨ ਦੇ ਨਾਲ ਸੰਪਰਕ ਕਰਨ। ਸਾਡੇ ਡੀਸੀ ਸਾਹਿਬਾਨ, ਖੁਦ ਮੈਂ ਲਗਾਤਾਰ ਨਿਗਰਾਨੀ ਰੱਖ ਰਹੇ ਹਾਂਗੇ। ਜਿੱਥੇ ਵੀ ਕੋਈ ਪ੍ਰੋਬਲਮ ਆਊਗੀ ਅਸੀਂ ਵਿਦਨ ਦਸ ਮਿੰਟਸ ਉੱਥੇ ਪਹੁੰਚਾਂਗੇ ਤਾਂ ਕਿ ਲੋਕਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਆਹ ਜਿਹੜਾ ਕੇਂਦਰ ਸਰਕਾਰ ਨੂੰ ਚਾਹੀਦਾ, ਮੈਂ ਇਹਦੇ ਬਾਰੇ ਆਲਰੇਡੀ ਡਾਕੂਮੈਂਟ ਦੀ ਸਟੱਡੀ ਕੀਤੀ ਹੈ ਕਿ ਜਿੱਥੇ ਤੱਕ ਤਾਂ ਅਸੀਂ ਨੇ ਪੱਕਾ ਕੀਤਾ ਹੋਇਆਗਾ ਉੱਥੇ ਤੱਕ ਕੋਈ ਪ੍ਰੋਬਲਮ ਨਹੀਂ ਆਉਂਦੀ।
ਦੀਵਾਲੀ ਦੇ ਨੇੜੇ ਨੇੜੇ ਆ।
ਅੱਗੇ ਜਾ ਕੇ ਅ, ਹਰਿਆਣਾ ਨੇ ਹਰਿਆਣਾ ਸਟੇਟ ਤੇ ਜਿਹੜੀ ਸਟੇ ਲਈ ਹੋਈ ਆ, ਇਸੇ ਗੱਲ ਕਰਕੇ ਸਾਨੂੰ ਜਿਹੜੀ ਪ੍ਰੋਬਲਮ ਆਉਂਦੀ ਆ।
ਹਾਂਜੀ, ਜਦੋਂ ਪੜਾਕਾ ਪਿਆ ਸੀ ਬਾਬਾ। ਇੱਥੇ ਰੱਖ ਕਰਕੇ ਆਪਦੇ ਉੱਤੇ ਨਾ ਘਰ ਪੜਾਕਾ ਪਿਆ ਬਾਬਾ।
ਪਰ ਮੇਰੀ ਕੇਂਦਰ ਸਰਕਾਰ ਨੂੰ ਬੇਨਤੀ ਆ ਕਿ ਹਰਿਆਣਾ ਸਰਕਾਰ ਨਾਲ ਗੱਲ ਕਰਕੇ ਉਹ ਜਿਹੜਾ ਕੇਸ ਆ ਵਾਪਸ ਲਿਆ ਜਾਵੇ।
ਇੱਥੋਂ ਚੱਲੀ ਆ ਮੋਰੇ। ਓਏ ਇਹਦੇ ਕੋਲ ਐ ਰੱਖ, ਇਹ ਇੱਥੇ ਵੀ।
ਅਸੀਂ ਇਹਨੂੰ ਪੱਕਾ ਕਰ ਦੇਵਾਂਗੇ, ਸਦਾ ਲਈ ਇਹਦਾ ਹੱਲ ਜਿਹੜਾ ਹੋ ਜਾਊਗਾ। ਅਸੀਂ ਹੱਲ ਕਰਨ ਨੂੰ ਤਿਆਰ ਹਾਂ, ਪਰ ਲੇਕਿਨ ਆਨਰੇਬਲ ਸੁਪਰੀਮ ਕੋਰਟ ਨੇ ਸਟੇ ਆਰਡਰ ਜਾਰੀ ਕੀਤੇ ਨੇ, ਉਹ ਲਏ ਹੋਏ ਨੇ ਹਰਿਆਣਾ ਨੇ, ਕਿਉਂਕਿ ਅੱਗੇ ਹਰਿਆਣਾ 'ਚ ਜਿਹੜਾ ਇਹ ਪਾਣੀ ਪ੍ਰਵੇਸ਼ ਕਰਦਾਗਾ। ਸੋ ਹਰਿਆਣਾ ਵੀ ਦੇਸ਼ ਦਾ ਹਿੱਸਾ ਗਾ, ਅਸੀਂ ਵੀ ਦੇਸ਼ ਦਾ ਹਿੱਸਾ ਗਾ। ਸੋ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਤੁਰੰਤ ਹਰਿਆਣਾ ਸਰਕਾਰ ਨੂੰ ਕਹਿਣ ਉਹ ਕੇਸ ਵਾਪਸ ਲੈਣ, ਅਸੀਂ ਇਸ ਮਾਮਲੇ ਦਾ ਹੱਲ ਕਰਾਂਗੇ ਤਾਂ ਕਿ ਕਿਸੇ ਨੂੰ ਵੀ ਦਿੱਕਤ ਆਉਣ ਵਾਲੇ ਸਮੇਂ 'ਚ ਨਾ ਆਵੇ। ਹੋਏ ਨੇ ਜੀ ਸਾਰੇ ਪ੍ਰਸ਼ਾਸਨ ਕੋਲ ਨੇ, ਲੋਕਾਂ ਕੋਲ ਨੇ ਕਿ ਸਾਰੇ ਅਸੀਂ ਮੁਸਤੈਦੀ ਨਾਲ ਕੰਮ ਕਰ ਰਹੇ ਹਾਂ। ਕੱਲ ਅਸੀਂ ਲਹਿਰੇ ਵਾਲੀ ਸਾਈਡ ਤੇ ਸੀ, ਅੱਜ ਇੱਧਰ ਆ ਗਏ। ਹੁਣ ਵੀ ਸਾਡੇ ਮੈਂਬਰ ਪਾਰਲੀਮੈਂਟ ਮੀਤ ਹੇਅਰ ਜੀ ਉਹ ਵੀ ਪਹੁੰਚ ਰਹੇ ਇੱਕ ਦੋ ਜਗ੍ਹਾ ਤੇ। ਸਾਰਾ ਸਾਰੇ ਐਮਐਲਏ, ਮੰਤਰੀ ਸਭ ਗਰਾਊਂਡ ਤੇ ਨੇਗੇ ਔਰ ਸਾਰੇ ਅਫਸਰ ਗਰਾਊਂਡ ਤੇ ਨੇਗੇ। ਸੋ ਹੁਣ ਤਾਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆਂਗੇ ਕਿ ਪ੍ਰਮਾਤਮਾ ਜਿਹੜਾ ਬਾਰਿਸ਼ ਨੂੰ ਬੰਦ ਕਰੇ ਤੇ ਤਾਂ ਕਿ ਲੋਕ ਜਿਹੜਾ ਉਹ ਅੱਛੇ ਤਰੀਕੇ ਨਾਲ ਰਹਿਣ।
ਸਰ, ਅਖੀਰ ਤੇ ਅਖੀਰ ਤੇ ਸੰਗਤ ਨੂੰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਮੇਰੀ ਤਾਂ ਸਾਰਿਆਂ ਨੂੰ ਇਹੀ ਮੈਸੇਜ ਆ ਕਿ ਆਪਾਂ ਇਸ ਜਿਹੜੀ ਜਿਹੜੀ ਮਤਲਬ ਮੈਂ ਮੈਂ ਸਮਝਦਾ ਮਾੜਾ ਸਮਾਂ ਚੱਲ ਰਿਹਾ, ਉਹਦੇ ਵਿੱਚ ਆਪਾਂ ਇੱਕ ਦੂਜੇ ਦੀ ਮਦਦ ਕਰੀਏ, ਇੱਕ ਦੂਜੇ ਦੇ ਨਾਲ ਖੜੀਏ। ਜੇ ਕਿਸੇ ਨੂੰ ਹਰੇ ਚਾਰੇ ਦੀ ਲੋੜ ਆ ਤਾਂ ਹਰਾ ਚਾਰਾ ਪਹੁੰਚਾਇਆ ਜਾਵੇ, ਜੇ ਕਿਸੇ ਨੂੰ ਖਾਦ ਬਸਤਾਂ ਦੀ ਲੋੜ ਆ ਉਹ ਪਹੁੰਚਾਇਆ ਜਾਵੇ, ਔਰ ਜੇ ਕੋਈ ਨਹੀਂ ਪਹੁੰਚਾ ਸਕਦਾ ਉਹ ਤੁਰੰਤ ਸਾਡੇ ਨਾਲ ਸੰਪਰਕ ਕਰੇ। ਅਸੀਂ ਆਲਰੇਡੀ ਬਫਰ ਸਟਾਕ ਜਿਹੜਾ ਰੱਖਿਆ ਹੋਇਆ ਹੈਗਾ, ਜਿੱਥੇ ਵੀ ਲੋੜ ਹੁੰਦੀ ਹੈ ਸਾਡੇ ਐਸਡੀਐਮ ਸਾਹਿਬਾਨ ਖੜੇ ਨੇਗੇ ਲਹਿਰੇ ਤੋਂ, ਇਹ ਦੇਖਦੇ ਨੇ ਖੁਦ, ਇਹ ਪਹੁੰਚਾ ਰਹੇ ਨੇਗੇ, ਅਸੀਂ ਪਹੁੰਚਾ ਰਹੇ ਹਾਂ। ਪਰ ਫਿਰ ਵੀ ਜੇ ਕੋਈ ਨੇੜੇ ਹੈਗਾ ਗਾ ਪਰਿਵਾਰ ਦੇ, ਸੋ ਮੈਂ ਸਮਝਦਾ ਇੱਕ ਦੂਜੇ ਦੀ ਮਦਦ ਕਰਨ ਦਾ ਸਮਾਂ ਗਾ, ਨਾ ਕਿ ਕਿਸੇ ਚੀਜ਼ ਨੂੰ ਰਾਜਨੀਤੀ ਕਰਨ ਦਾ ਸਮਾਂ ਨਹੀਂ ਹੈਗਾ, ਹੁਣ ਇੱਕ ਦੂਜੇ ਦੀ ਮਦਦ ਕਰਨ ਦਾ ਸਮਾਂ।
ਹਾਂਜੀ, ਤੁਸੀਂ ਦੇਖ ਹੀ ਲਿਆ ਹੈ ਇਸ ਸਮੇਂ ਘੱਗਰ ਖਨੌਰੀ ਫਲੱਡ ਰੂਮ ਕੰਟਰੋਲ ਦੇ ਹਾਲਾਤ। ਸੋ ਇਸ ਸਮੇਂ ਸਰਦਾਰ harpalcheema ਵਿੱਤ ਮੰਤਰੀ ਪੰਜਾਬ, ਜੋ ਕਿ ਆਪਣੇ ਹਲਕੇ ਅ, ਦਿੜਬੇ ਤੋਂ ਐਮਐਲਏ ਸਾਹਿਬ ਨੇ, ਅਤੇ ਹੁਣ ਦੇਖ ਸਕਦੇ ਹੋ ਤੁਸੀਂ ਮੰਤਰੀ ਵੀ ਇੱਥੇ, ਐਸਡੀਐਮ ਵੀ, ਐਸਡੀਓ ਵੀ ਤੇ ਤਹਿਸੀਲਦਾਰ, ਸੋ ਸਾਰੇ ਹੀ ਮੁਸਤੈਦ ਹਨ ਅਤੇ ਮੌਕੇ ਤੇ ਸਾਰੇ ਹੀ ਪਹੁੰਚ ਰਹੇ ਹਨ ਜਿੰਨੀ ਵੀ ਜਿਹਦੀ ਡਿਊਟੀ ਬਣਦੀ ਹੈ। ਸੋ ਦੇਖ ਸਕਦੇ ਹਾਂ ਸਰਕਾਰ ਪੂਰੀ ਅ, ਚਿੰਤਾ 'ਚ ਵੀ ਕਿਸੇ ਤਰ੍ਹਾਂ ਦੀ ਕੋਈ ਕਿਸੇ ਤਰ੍ਹਾਂ ਦੀ ਘਟਨਾ ਨਾ ਵਾਪਰੇ। ਸੋ ਇੰਨੀਆਂ ਕੁ ਜਾਣਕਾਰੀਆਂ ਲੈਂਦੇ ਹੋਏ ਅ, ਅੱਗੇ ਦੀ ਵੀਡੀਓ ਜਿਵੇਂ ਵੀ ਹੋਈ ਤੁਹਾਡੇ ਨਾਲ ਅਪਡੇਟ ਕੀਤੀ ਜਾਏਗੀ। ਧੰਨਵਾਦ ਜੀ।